ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ। ਤੇ ਅੱਜ ਦਿਨ ਹੈਗਾ ਜੀ ਵੀਰਵਾਰ, ਠੀਕ ਤਰੀਕ ਹੈਗੀ 28/2/2025। ਤੇ ਆਪਾਂ ਖੜੇ ਆ ਜੀ ਹਨੁੰਮਾਨ ਚੋਟੀ। ਰਾਤ ਆਪਾਂ ਇੱਥੇ ਹੀ ਰੁਕੇ ਸੀਗੇ ਤੇ ਇੱਕੋ ਹੀ ਟੈਂਟ ਲਗਾਇਆ ਸੀ, ਜਗ੍ਹਾ ਵੀ ਥੋੜੀ ਸੀਗੀ। ਬਾਕੀ ਦੋ ਜਣਿਆਂ ਨੂੰ ਠੰਡ ਥੋੜੀ ਜਿਹੜੀ ਘੱਟ ਲੱਗਦੀ ਹੈਗੀ, ਇਹ ਕਰਕੇ ਅਸੀਂ ਦੋਨੇ ਇਹਦੇ ਵਿੱਚ ਹੀ ਸ਼ਿਫਟ ਹੋ ਗਏ, ਇੱਥੇ ਹੀ ਰਾਤ ਸੁੱਤੇ। ਤੇ ਯਾਰ ਟਾਈਮ ਹੋ ਗਿਆ ਹੁਣ ਤਕਰੀਬਨ 8 ਕੁ ਵੱਜ ਗਏ ਆ। ਤੇ ਹੁਣ ਅਸੀਂ ਸਮਾਨ ਪੈਕ ਕਰਕੇ, ਤੇ ਪਹਿਲਾਂ ਜਿਹੜੀ ਆ ਬਾਰਿਸ਼ ਹੈ ਜਿਹੜੀ ਹੋ ਰਹੀ ਸੀਗੀ, ਮੀਂਹ ਪੈ ਰਿਹਾ ਸੀਗਾ, ਤੇ ਹੁਣ ਆਪਾਂ ਅੱਗੇ ਦਾ ਸਫ਼ਰ ਹੈ ਜਿਹੜਾ ਸਮਾਨ ਪੈਕ ਕਰਕੇ ਸ਼ੁਰੂ ਕਰਦੇ ਆਂ। ਜੁੜੇ ਰਹੋ ਬਲੌਗ ਦੇ ਨਾਲ। ਅੱਜ ਆਪਾਂ ਜਾਣਾ ਜੀ, ਕਿੱਥੇ ਜਾਣਾ ਅੱਜ ਆਪਾਂ?
Badri nath.
Badrinath ਜਾਣਾ, Badri nath ਜਾਣਾ, ਮਾਨਾ ਗਾਉਂ। ਤੇ ਜਿਹੜਾ ਪਿੰਡ ਕਹਿੰਦੇ ਲਾਸਟ ਪਿੰਡ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਵਾਪਸ ਨੂੰ ਚਾਲੇ ਪਾਉਣੇ ਆ। ਮਹਾਰਾਜ ਸੁੱਖ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਜੁੜੇ ਰਹੋ ਜੀ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ। ਆਹ ਸਲੀਪਿੰਗ ਬੈਗਾਂ ਨੇ ਫੌਜੀ ਵਾਲਿਆਂ ਨੇ, ਇਹਨਾਂ ਨੇ ਲਿਆ ਕੇ ਆਪਾਂ ਨੂੰ ਚੜ੍ਹਾਈ ਚੜ੍ਹਾਇਆ ਹੈ। ਆਪਾਂ ਰਸਤੇ 'ਤੇ ਜਿੱਥੋਂ ਮੁੜਨ ਦੀ ਆਪਾਂ ਸੋਚ ਰਹੇ ਸੀਗੇ ਵੀ ਹੇਮਕੁੰਡ ਵੱਲ ਜ਼ਿਆਦੇ ਮੀਂਹ ਖਰਾਬ ਆ, ਰਸਤੇ ਖਰਾਬ ਆ, ਤੇ ਇਹਨਾਂ ਨੇ ਮੈਨੂੰ ਤਾਨਾ ਮਿਹਣਾ ਮਾਰਿਆ ਵੀ ਯਾਰਾ ਸਾਨੂੰ ਕਾਹਦੇ ਵਾਸਤੇ ਘੜੀਸਿਆ ਸੀਗਾ ਤੇ ਸਾਡੀ ਤਾਂ ਕੋਈ ਵਰਤੋਂ ਹੀ ਨਹੀਂ ਕਰੀ। ਫਿਰ ਇਸ ਕਰਕੇ ਫਿਰ ਇਹਨਾਂ ਦਾ ਤਾਨਾ ਮਿਹਣਾ ਮਾਰਿਆ ਤੇ ਆਪਾਂ ਚੱਲ ਪਏ ਹੇਮਕੁੰਡ ਵੱਲ ਸਾਹਿਬ ਨੂੰ। ਰਸਤੇ ਦੇ ਵਿੱਚ ਆਪਾਂ ਨੂੰ ਇਹਨਾਂ ਨੇ ਹੁਣ ਕੰਮ ਦਿੱਤਾ ਹੈਗਾ, ਬਹੁਤ ਵਧੀਆ ਚੀਜ਼ ਹੈ। 9 ਵੱਜ ਗਏ ਜੀ ਟਾਈਮ, ਤੇ ਆਪਾਂ ਜਿਹੜੀ ਟਿੰਡ ਫੋੜੀ ਜੀ ਆਪਣੀ ਵਿਚਾਰੀ ਇਹ ਕੱਸ ਲਈ, ਤੇ ਫਿਰ ਦੇਖਦੇ ਆ ਅੱਗੇ ਦਾ ਸਫ਼ਰ ਕਰਦੇ ਆ ਸ਼ੁਰੂ ਮਹਾਰਾਜ ਦਾ ਲੈ ਕੇ ਨਾਂ। ਤੇ ਟੈਂਟ ਟੁੰਟ ਕਰ ਲਿਆ ਇਕੱਠੇ, ਤੇ ਇਕੱਲੇ ਸਾਡੇ ਆ ਭਾਂਡੇ ਰਹਿੰਦੇ ਆ ਹਜੇ ਧੋਣ ਵਾਲੇ, ਫੇਰ ਤੇ ਧੋਣੇ ਆ। ਚਲੋ ਕੋਈ ਨਾ, ਇਹਨੂੰ ਕਿਹੜਾ ਲੱਦ ਲਈਏ, ਬਾਅਦ ਚ ਉਹਨਾਂ ਨੂੰ ਤਾਂ ਬੈਗਾਂ 'ਚ ਹੀ ਪਾਉਣਾ ਆਪਾਂ। ਜੁੜੇ ਰਿਹਾ ਕਰੋ ਜੀ ਬਲੌਗ ਦੇ ਨਾਲ। ਪੰਜ ਤਖਤ ਆਲ ਇੰਡੀਆ ਟੂਰ ਬਾਏ ਤੇ ਸੈੱਟ ਹੈ। ਤੇ ਬਾਕੀ ਨਾਲ ਦੀ ਨਾਲ ਤੁਹਾਨੂੰ ਜਿਹੜੀ ਅਪਡੇਟ ਆਪਾਂ ਦਿੰਦੇ ਰਹਾਂਗੇ। ਤੇ ਅੱਜ ਆਪਾਂ ਜਾਣਾ Badri nath, ਤੇ ਹਜੇ ਕਿੰਨੇ ਕਿਲੋਮੀਟਰ ਹੈ? 10 ਕਿਲੋਮੀਟਰ।
Badrinath 11 kilometre.
Badrinath 11 kilometre. 11 kilometre Badrinath ਹੈ ਜੀ। ਉਸ ਤੋਂ ਅੱਗੇ ਹਜੇ ਮਾਨਾ ਪਿੰਡ ਆ। ਇਹ ਕਹਿੰਦਾ ਮਾਨਾ ਪਿੰਡ ਦਾ ਨਾਂ ਨਾ ਲੈ, ਕਹਿੰਦਾ ਆਪਾਂ ਤਾਂ ਜਾਇਆ ਨਹੀਂ ਜਾਣਾ।
ਮੈਂ ਤਾਂ ਕਹਿੰਦਾ ਜਾਵਾਂਗੇ।
ਹਾਂ, ਜਾ।
ਮੈਂ ਜਾਣ ਕੇ ਕਹਿੰਦਾ ਹੈ, ਸੁੱਖਾ ਮਨਾ ਕਰਦਾ ਹੈ।
ਠੀਕ ਹੈ, ਕੋਈ ਗੱਲ ਨਹੀਂ। ਕੀ ਨਾਮ ਬਾਈ ਤੇਰਾ?
मेरा नहीं।
तुम्हारा ਨਹੀਂ, तुम्हारा?
बलवीर।
ਬਲਵੀਰ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
चमोली।
ਚਮੋਲੀ।
ਜੀ।
ਬਹੁਤ ਵਧੀਆ ਇਨਸਾਨ ਆ ਬਾਈ ਨੇ ਸਾਡੇ ਤੇ ਚਾਹ ਦੇ ਪੈਸੇ ਨਹੀਂ ਲਏ, ਸਾਡਾ ਮਾਣ ਰੱਖਿਆ। ਬਹੁਤ ਬਹੁਤ ਧੰਨਵਾਦ ਹੈ ਇਹਦਾ ਬਾਈ ਦਾ। ਠੀਕ ਆ ਬਾਈ, ਆਂਦੇ ਜਾਂਦੇ ਮਿਲਦੇ ਰਹਾਂਗੇ, ਪ੍ਰਮਾਤਮਾ ਨੇ ਚਾਹਿਆ। ਠੀਕ ਹੈ। ਆਪਾਂ ਜੀ ਕਹਿੰਦੇ ਫੇਰ ਅੱਜ ਕੱਲ੍ਹ ਹੁਣ ਦੁਪਹਿਰ ਦਾ ਟਾਈਮ ਹੋ ਗਿਆ ਤੇ ਖਾਣ ਪੀਣ ਦਾ ਕੋਈ ਜੁਗਾੜ ਹੋਇਆ ਨਹੀਂ, ਤੇ ਬੇਬੇ ਵਾਲੇ ਛੋਲੇ ਆਪਾਂ ਫੇਰ ਕੱਢ ਲਏ। ਪਹਿਲਾਂ ਰਾਤ ਬਣਾਏ ਸੀ, ਹੁਣ ਕੱਚੇ ਹੀ ਖਾਵਾਂਗੇ। ਆਹ ਦੇਖ ਪੈਂਦਾ ਟੁੱਟ ਕੇ, ਭਰ ਲਾ ਮੁੱਠੀਆਂ।
ਇਹ ਔਖੇ ਟਾਈਮ ਤੇ ਕੰਮ ਆਉਂਦੇ ਆ ਆਪਣੇ। ਕਰ ਦਈਏ ਬੰਦ। Badri nath ਤੋਂ ਖੜੇ ਆ ਜੀ, ਕਿੰਨੇ ਕਿਲੋਮੀਟਰ ਪਿੱਛੇ ਖੜੇ ਹੋਵਾਂਗੇ?
5।
5 ਕਿਲੋਮੀਟਰ ਪਿੱਛੇ ਖੜੇ ਆ ਜੀ Badri nath ਤੋਂ। ਤੇ ਚੜ੍ਹਾਈ ਵੀ ਜਿਹੜੀ ਇਹ ਕਹਿੰਦੀ ਆ ਤੇਰਾ ਦੇਣਾ ਕੀ ਆ, ਦੇਖੋ ਬੈਣ ਦਾ ਡਾਟ ਹੀ ਪੈਂਦਾ ਜਾਂਦਾ ਹੈ। ਤੇ ਸਾਡਾ ਵੀ ਪੂਰਾ ਪਵਾਇਆ ਇਹਨੇ। ਤੇ ਹੌਲੀ ਹੌਲੀ ਜਾਂਦੇ ਆ ਚੜ੍ਹਦੇ ਤਾਹਾਂ ਨੂੰ ਲੈ ਕੇ ਵਾਹਿਗੁਰੂ ਦਾ ਨਾਂ। ਇਹ ਦੇਖੋ ਜੀ, ਇਹ ਸਾਰੀਆਂ ਚੜ੍ਹਾਈਆਂ ਚੜ੍ਹ ਕੇ ਫੇਰ ਆਇਆ ਜਾਂਦਾ ਜੀ Badri nath ਨੂੰ। ਉਹ ਥੱਲੇ ਤੋਂ ਦੇਖ ਲਓ, ਪਿੱਛੇ ਤੋਂ ਕਿੰਨੀ ਦੂਰ ਤੱਕ ਦੀਂਹਦੀਆਂ। ਤੇ ਅੱਜ ਦੀ ਚੜ੍ਹਾਈ ਨੇ ਫੁੱਲ ਤਸੱਲੀ ਕਰਾਈ ਆ ਸਾਡੀ। ਫੇਰ 10 11 ਕਿਲੋਮੀਟਰ ਸੀਗਾ Badri nath ਤੇ 11 ਕਿਲੋਮੀਟਰ ਨੇ ਪੋਲੇ ਪਾਤੇ ਸਰੀਰ ਜਮਾ, ਰੁਕ ਰੁਕ ਕੇ ਚੜ੍ਹਨਾ ਪੈਂਦਾ। 4:15 ਵਜੇ ਨੂੰ ਤਕਰੀਬਨ ਆਪਾਂ ਜਿਹੜਾ ਪਹੁੰਚ ਗਏ ਸੀਗੇ Badri nath. ਤੇ ਭਾਰਤ ਸੇਵਾ ਸੰਘ ਆ ਜਿਹੜਾ, ਭਾਰਤ ਸੇਵਾ ਸ਼ਰਮ ਸੰਘ ਆ ਜਿਹੜਾ, ਇੱਥੇ ਆਪਾਂ ਪ੍ਰਸਾਦਾ ਪਾਣੀ ਜੋ ਛਕਿਆ ਹੈਗਾ, ਖਾਣਾ ਪੀਣਾ ਖਾਧਾ ਹੈਗਾ ਜੋ ਬਣਿਆ ਸੀ ਗੁਰੂ ਇੱਥੇ ਮੰਦਿਰ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਹੁਣ ਇੱਥੇ ਰਹਿਣ ਵਾਸਤੇ ਜਗ੍ਹਾ ਭਾਲਦੇ ਹਾਂ ਕਿਸੇ ਆਸੇ-ਪਾਸੇ। ਤੇ ਟੈਂਟ ਲੱਗਾ ਤਾਂ ਲੱਗ ਗਿਆ ਤਾਂ ਵੀ ਠੀਕ ਹੈ, ਜੇ ਊਂ ਜ਼ਿਆਦਾ ਟੈਂਟ ਦਾ ਅੱਜ ਠੰਡ ਜ਼ਿਆਦਾ ਹੈ, ਜੇ ਵਧੀਆ ਆਪਾਂ ਨੂੰ ਅੰਦਰ ਮਿਲ ਜਾਂਦਾ ਪੈਣ ਨੂੰ ਤਾਂ ਠੀਕ ਸੀ। ਤੇ ਟੈਂਟ ਦੇ ਵਿੱਚ ਵੀ ਫਿਰ ਵੀ ਜ਼ਿਆਦਾ ਨਾ ਠੰਡ ਲੱਗਦੀ ਆ, ਕੱਪੜਾ ਲੀੜਾ ਆਪਣੇ ਕੋਲੇ ਓਨਾ ਹੈ ਨਹੀਂਗਾ, ਸਲੀਪਿੰਗ ਬੈਗ ਆ ਉਹ ਕੋਈ ਕੰਮ ਨਹੀਂ ਕਰਦਾ ਜ਼ਿਆਦਾ। ਆਪਾਂ ਖੜੇ ਆ ਜੀ Badri nath ਮੰਦਿਰ ਦੇ ਬਾਹਰਲੀ ਸਾਈਡ। ਆਪਾਂ ਨੂੰ ਇਤਿਹਾਸ ਬਾਰੇ ਇਹਦੇ ਕੋਈ ਯਾਦ ਖਾਸ ਆਪਾਂ ਨੂੰ ਚਾਨਣਾ ਨਹੀਂ ਹੈਗਾ ਗਾ। ਆਪਾਂ ਨੂੰ ਜੇ ਕੋਈ ਮਿਲਿਆ ਤਾਂ ਆਪਾਂ ਦੇਖਦੇ ਹਾਂ, ਆਪਾਂ ਉਹਨਾਂ ਤੋਂ ਹੁਣ ਇਤਿਹਾਸ ਬਾਰੇ ਜ਼ਰੂਰ ਜਾਣਾਂਗੇ ਕਿ ਕੀ ਇਤਿਹਾਸ ਹੈ ਜੀ ਇੱਥੋਂ ਦਾ। ਇਹ ਵਿਸ਼ਨੂੰ ਭਗਵਾਨ ਦਾ ਮੰਦਿਰ ਹੈ ਜੀ। ਉੱਪਰ ਜਿਹੜੀ ਹੈ ਕਿ ਵੀਡੀਓ ਜਾਂ ਫੋਟੋਗ੍ਰਾਫੀ ਕਰਨੇ ਦੀ ਮਨਾਹੀ ਹੈ, ਥੱਲੇ ਆਪਾਂ ਜਿਹੜਾ ਕਰ ਸਕਦੇ ਹਾਂ ਫੋਟੋਗ੍ਰਾਫੀ ਜਾਂ ਹੋਰ, ਹਨਾ। ਤੇ ਚੱਲੀਏ ਫਿਰ। ਟਾਈਮ ਜੀ ਤਕਰੀਬਨ 9 ਕੁ ਵੱਜਣ ਵਾਲੇ ਆ। ਅੱਧੇ ਕੁ ਘੰਟੇ 'ਚ ਆਪਾਂ ਮੱਥਾ ਟੇਕ ਕੇ ਕਰਕੇ ਦਰਸ਼ਨ ਮੇਲਾ ਤੇ ਚੱਲੇ ਆ ਜੀ ਥੱਲੇ ਨੂੰ। ਪਹੁੰਚਦੇ ਆ ਸਾਈਕਲਾਂ ਕੋਲ, ਅੱਗੇ ਆ ਜੀ ਮਾਨਾ ਪਿੰਡ। ਮਾਨਾ ਪਿੰਡ ਤੋਂ ਫਿਰ ਆਪਾਂ ਜਿਹੜੀ ਵਾਪਸੀ ਕਰ ਦੇਣੀ ਹੈ ਜੀ ਥੱਲੇ ਨੂੰ ਉਤਰਨ ਦੀ। ਉੱਪਰ ਬੱਦਲ ਵੀ ਬਣ ਰਿਹਾ ਹੈਗਾ ਰਸਤੇ ਦੇ ਵਿੱਚ, ਐ ਨਹੀਂ ਪਤਾ ਬਾਰਿਸ਼ ਹੋ ਜੇ, ਮੀਂਹ ਆ ਜੇ। ਮਾਨਾ ਗਾਉਂ ਦੇ ਬਾਹਰਲੀ ਸਾਈਡ ਆ ਜਿਹੜਾ, ਇਹ ਲੋਕ ਇੱਥੇ ਟੈਂਟਿੰਗ ਕਰਕੇ ਵੀ ਰਹਿੰਦੇ ਆ। ਆਹ ਦੇਖੋ ਟੈਂਟ ਲੱਗੇ ਵੇ, ਉੱਪਰ ਦੀ ਲੋਕੇਸ਼ਨ ਵਿਊ। ਲੋਕ ਕਈ ਕਈ ਦਿਨ ਲਾ ਕੇ ਇੱਥੇ ਜਾਂਦੇ ਆ। ਜਿਨ੍ਹਾਂ ਕੋਲੇ ਖੁੱਲੇ ਪੈਸੇ ਆ ਭਾਈ, ਤੇ ਉਹ ਰਹਿ ਸਕਦੇ ਆ ਇੱਥੇ। ਦਰਖਤ ਦਰੁਖਤ, ਲੋਕੇਸ਼ਨ ਬਹੁਤ ਸੋਹਣੀ ਹੈ ਇੱਥੋਂ ਦੀ।